ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਦੋ ਪਿਆਰੇ ਪਿਆਰੇ, ਬਹੁਤ ਹੀ ਸੋਹਣੇ ਆਰਟੀਕਲਸ, ਬਹੁਤ ਹੀ ਸੋਹਣੇ ਵਰਕ ਕੀਤੇ ਹੋਏ ਆਪਣੇ ਸੂਟ। ਇੱਕ ਰੈੱਡ ਸੂਟ ਹੈ, ਫਰੋਕ ਸੂਟ ਹੈ ਤੇ ਨੈਕਸਟ ਹੈਗਾ ਆਪਣਾ ਬਲੈਕ ਸੂਟ। ਬਹੁਤ ਹੀ ਸੋਹਣਾ ਵਰਕ ਹੋਇਆ ਤਿੱਲੇ ਦਾ, ਹੈਂਡ ਵਰਕ ਦਾ, ਮਸ਼ੀਨ ਵਰਕ ਦਾ। ਬਹੁਤ ਹੀ ਪਿਆਰੇ ਸੂਟ ਬਣ ਕੇ ਰੈਡੀ ਹੋਏ ਨੇ। ਸੋ ਤੁਸੀਂ ਇਸ ਸੂਟਾਂ ਦੀ ਫਾਈਨਲ ਲੁੱਕ ਦੇਖਣ ਲਈ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਨੰਬਰ ਅੱਠ ਅੱਠ ਪੰਜ ਨੌਂ ਛੇ ਛੇ ਜ਼ੀਰੋ ਜ਼ੀਰੋ ਅੱਠ ਤੇ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਸੂਟ ਆਰਡਰ ਕਰ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ, ਜਾਂ ਫਿਰ ਸਾਡੀ ਇੰਸਟਾਗ੍ਰਾਮ ਆਈਡੀ Mehreen Creation ਦੇ ਉੱਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਡੇ ਲਈ ਹਰ ਤਰ੍ਹਾਂ ਦੇ ਹਰ ਵਰਕ ਦੇ ਵਿੱਚ ਸੂਟ ਰੈਡੀ ਕਰਕੇ ਦੇਵਾਂਗੇ। ਹਾਂਜੀ, ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਦੇਖਦੇ ਹਾਂ ਇਹਨਾਂ ਸੂਟਾਂ ਦੀ ਫਾਈਨਲ ਲੁੱਕ, ਜਿਸ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਡਿਟੇਲਿੰਗ ਦਿਖਾਵਾਂਗੇ ਇਹਨਾਂ ਸੂਟਾਂ ਦੀ। ਬਹੁਤ ਹੀ ਪਿਆਰੇ ਬਣ ਕੇ ਰੈਡੀ ਹੋਏ ਨੇ ਦੋਨੋਂ ਸੂਟ। ਆਪਣੇ ਇਸ ਕਸਟਮਰ ਨੇ ਆਪਣੇ ਤੋਂ ਦੋ ਸੂਟ ਪਹਿਲਾਂ ਵੀ ਰੈਡੀ ਕਰਵਾਏ ਸੀ, ਉਹਨਾਂ ਨੂੰ ਆਪਣਾ ਕੰਮ ਬਹੁਤ ਹੀ ਪਿਆਰਾ ਲੱਗਿਆ, ਤਾਂ ਜੋ ਉਹਨਾਂ ਨੇ ਹੁਣ ਆਪਣੇ ਤੋਂ ਦੋ ਸੂਟ ਹੋਰ ਰੈਡੀ ਕਰਵਾਏ ਆ ਉਹਨਾਂ ਦੇ ਮੈਰਿਜ ਕਰਕੇ। ਤਾਂ ਦੇਖਦੇ ਹਾਂ ਜੀ ਸੂਟਾਂ ਦੀ ਫਾਈਨਲ ਲੁੱਕ। ਹਾਂਜੀ, ਤੁਸੀਂ ਦੇਖ ਸਕਦੇ ਹੋ ਰੈੱਡ ਕਲਰ ਦੇ ਉੱਤੇ ਪਿਓਰ ਕਰੇਪ ਦਾ ਸਟੱਫ ਹੈ, ਜਿਸ ਦੇ ਉੱਤੇ ਆਪਾਂ ਬਹੁਤ ਸੋਹਣਾ ਹੈਂਡ ਵਰਕ ਦਾ ਡਿਜ਼ਾਈਨ ਕੀਤਾ ਪੈਚ ਵਰਕ ਲਗਾ ਕੇ। ਨਾਲ ਇਸ ਦੀ ਸਲਵਾਰ ਹੈ, ਸਲਵਾਰ ਦੇ ਉੱਤੇ ਬਹੁਤ ਹੈਵੀ ਵਰਕ ਹੋਇਆ ਹੈ ਤੇ ਇਸ ਦੀ ਫਰੋਕ ਹੈ, ਫਰੋਕ ਦੇ ਉੱਤੇ ਆਪਾਂ ਬੂਟੀਆਂ ਪਾਈਆਂ। ਤੁਸੀਂ ਦੇਖ ਸਕਦੇ ਹੋ ਸਲਵਾਰ ਕਿੰਨੀ ਹੈਵੀ ਹੈ ਤੇ ਫਰੋਕ ਦੇ ਉੱਤੇ ਆਪਾਂ ਬੂਟੀਆਂ ਪਾਈਆਂ ਹੋਈਆਂ। ਦੇਖੋ ਤੁਸੀਂ ਕਿੰਨੀਆਂ ਪਿਆਰੀਆਂ, ਫਰੋਜੀ ਕਲਰ ਨਾਲ ਇਸ ਨੂੰ ਆਪਾਂ ਕੰਟਰਾਸਟ ਦਿੱਤਾ ਹੈ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਸੂਟ। ਬਹੁਤ ਹੀ ਹੈਵੀ ਇਸ ਦੀਆਂ ਬਾਜੂ ਬਣੀਆਂ ਹੋਈਆਂ, ਨੈਕ ਇਸ ਦਾ ਬਹੁਤ ਹੀ ਪਿਆਰਾ ਵਰਕ ਹੋਇਆ, ਜੋ ਕਿ ਦਬਕਾ ਵਰਕ ਤੇ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਡਿਜ਼ਾਈਨ ਕਰਕੇ ਆਪਾਂ ਇਸ ਨੂੰ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ ਕਲੋਜ਼ ਤੋਂ ਕਿੰਨਾ ਪਿਆਰਾ ਕਾਰੀਗਰ ਨੇ ਪੂਰਾ ਸਫਾਈ ਦੇ ਨਾਲ ਵਰਕ ਕੀਤਾ। ਆਰਮਸ ਕਿੰਨਾ ਸੋਹਣਾ ਵਰਕ ਆਰਮਸ ਦੇ ਉੱਤੇ ਹੋਇਆ, ਬਹੁਤ ਹੀ ਪਿਆਰਾ। ਕਿੰਨਾ ਸੋਹਣੇ ਹੈਵੀ ਬਾਹਾਂ ਬਣੀਆਂ ਹੋਈਆਂ ਇਸ ਦੀਆਂ, ਬਹੁਤ ਹੀ ਪਿਆਰੀਆਂ। ਫਰੋਜੀ ਕਲਰ ਦੇ ਨਾਲ ਪੈਚ ਵਰਕ ਲਗਾ ਕੇ, ਨਾਲ ਸਕਿਨ ਕਲਰ ਦਾ ਲਗਾ ਕੇ ਆਪਾਂ ਕੰਬੀਨੇਸ਼ਨ ਬਹੁਤ ਹੀ ਪਿਆਰਾ ਵਰਕ ਹੋ ਕੇ ਫਰੋਕ ਸੂਟ ਰੈਡੀ ਹੋਇਆ। ਨੈਕ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਬਣਿਆ ਹੋਇਆ ਹੈ। ਫੁੱਲ ਸੂਟ ਦੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ। ਦੁਪੱਟਾ ਆਪਾਂ ਇਸ ਦਾ ਔਰਗੈਂਜ਼ਾ ਦਾ ਰੱਖਿਆ, ਜਿਸ ਦੇ ਉੱਪਰ ਆਪਾਂ ਫੋਰ ਸਾਈਡਡ ਲੈਸ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਪਿਆਰਾ ਕਰੇਪ ਦਾ ਸਟੱਫ ਹੈ ਤੇ ਬਹੁਤ ਹੀ ਪਿਆਰਾ ਵਰਕ ਹੋਇਆ, ਹੈਵੀ, ਫੁੱਲ ਹੈਵੀ ਵਰਕ ਦੇ ਨਾਲ ਆਪਾਂ ਇਸ ਸੂਟ ਨੂੰ।
ਹਾਂਜੀ, ਨੈਕਸਟ ਸੂਟ ਆਪਣਾ ਬਲੈਕ ਕਲਰ ਦਾ, ਕਰੇਪ ਦਾ ਸਟੱਫ ਹੈ, ਜਿਸ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਘੇਰਾ ਕਿੰਨਾ ਸੋਹਣਾ ਕੱਢਿਆ ਹੋਇਆ, ਬਹੁਤ ਹੀ ਹੈਵੀ। ਸਲਵਾਰ ਦੀ ਪੌਂਚੇ ਵੀ ਬਹੁਤ ਹੈਵੀ ਵਰਕ ਕੀਤੇ ਹੋਏ ਨੇ ਆਪਣੇ, ਤੇ ਸ਼ਰਟ ਦੇ ਉੱਤੇ ਆਪਾਂ ਬੂਟੀਆਂ ਨਾਲ ਫਿਨਿਸ਼ਿੰਗ ਦਿੱਤੀ ਹੈ ਇਸ ਨੂੰ। ਆਰਮਸ ਦੇ ਉੱਤੇ ਵੀ ਇਸ ਤੇ ਬਹੁਤ ਹੀ ਪਿਆਰਾ ਵਰਕ ਹੈ ਸੇਮ, ਤੇ ਦੁਪੱਟਾ ਆਪਾਂ ਇਸ ਦੇ ਨਾਲ ਔਰਗੈਂਜ਼ਾ ਦਾ ਰੱਖਿਆ, ਕੱਟ ਵਰਕ ਦਾ ਇਸ ਦੇ ਉੱਤੇ ਆਪਾਂ ਵਰਕ ਕੀਤਾ ਹੋਇਆ। ਤੁਸੀਂ ਕੋਲ ਤੋਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਫਾਈ ਦੇ ਨਾਲ ਫਿਨਿਸ਼ਿੰਗ ਦਿੱਤੀ ਆਪਾਂ ਇਸ ਸੂਟ ਨੂੰ। ਬਹੁਤ ਹੀ ਹੈਵੀ ਤੇ ਕਲਰਫੁੱਲ ਜਿਹਾ ਸੂਟ ਬਣ ਕੇ ਆਪਣਾ ਰੈਡੀ ਹੋਇਆ। ਅਗਰ ਤੁਸੀਂ ਵੀ ਆਪਣੇ ਤੋਂ ਇੱਦਾਂ ਦੇ ਪਿਆਰੇ ਪਿਆਰੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਅਠਾਸੀ ਪੰਜ ਛਿਆਨਵੇਂ ਬਾਹਠ ਜ਼ੀਰੋ ਜ਼ੀਰੋ ਅੱਠ ਤੇ। ਧੰਨਵਾਦ ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ।